ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਜਿਸ ਨੂੰ ਫੁੱਲ ਵਾਚ ਕਰਿਓ, ਸਕਿਪ ਨਾ ਕਰਿਓ ਜੀ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵਧੀਆ ਵਧੀਆ ਕਰਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅੱਜ ਜੋ ਵੀ ਹੈਗੇ ਆ ਆਪਾਂ ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਆ। ਜੋ ਵੀ ਸਬਸਕ੍ਰਾਈਬਰ ਜੁੜੇ ਹੋਏ ਨੇ, ਉਹ ਤੁਹਾਡੇ ਸਾਰਿਆਂ ਕਰਕੇ ਹੀ ਨੇ ਵੀ ਤਾਂਹੀਓ ਆਪਣੀ ਫੈਮਿਲੀ ਐਡੀ ਕੁ ਹੋ ਸਕੀ ਆ, ਕਿਉਂਕਿ ਇਹਨੂੰ ਆਪਾਂ ਹੋਰ ਅੱਗੇ ਤੋਂ ਅੱਗੇ ਲੈ ਕੇ ਜਾਣਾ ਚੈਨਲ ਨੂੰ, ਕਿਉਂਕਿ ਜੀ ਇਸ ਚੈਨਲ ਦੀ ਗਰੋਥ ਤੁਹਾਡੇ ਸਾਰਿਆਂ ਸਦਕਾ ਹੀ ਹੋਣੀ ਆ ਜੀ। ਹਾਂਜੀ, ਇੱਥੇ ਦੁਪਹਿਰ ਜਿਹੇ ਦਾ ਟਾਈਮ ਸੀਗਾ, ਮੈਂ ਰੈਸਟ, ਹਾਂਜੀ, ਘਰ ਦੇ ਕੰਮ ਕਾਰ ਸਾਰੇ ਕਰਕੇ ਫਿਰ ਮੈਂ ਥੋੜ੍ਹੀ ਦੇਰ ਕੀਤੀ ਰੈਸਟ। ਉਸ ਤੋਂ ਬਾਅਦ ਕਿਉਂਕਿ ਮੈਂ ਐਕਚੁਅਲੀ ਨਾ ਸਿਰ ਧੋਣਾ ਸੀ ਅੱਜ, ਉਹਦੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਮੈਂ ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ ਹੀ ਉਹ ਕਰਦੀ ਹਾਂ। ਬਸ ਸ਼ਾਵਰ ਲੈ ਕੇ ਆਈ ਸੀ ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਲੈ ਵੀ ਇੱਕ ਉਹ ਕਲਚਰ ਜਿਹਾ ਲਗਾ ਲੈਂਦੀ ਹਾਂ, ਵੀ ਉਹੀ ਕਰ ਲੂੰਗੀ। ਉਹ ਜਦੇ ਟੁੱਟ ਗਿਆ। ਇੱਕ ਦਿਨ ਅੱਗੇ ਇੱਕ ਹੋਰ ਲਾ ਰਹੀ ਸੀ, ਉਹ ਵੀ ਟੁੱਟ। ਨਵਾਂ ਕੋਈ ਬਣਿਆ ਨਹੀਂ ਹੈਗਾ, ਪੁਰਾਣਾ ਇਹ ਟੁੱਟੀ ਜਾ ਰਹੇ ਨੇ। ਚਲੋ ਦੇਖਾਂ ਜੀ, ਜਿਸ ਦਿਨ ਕਿਤੇ ਗਏ ਬਾਜ਼ਾਰ ਫਿਰ ਲੈ ਕੇ ਆਵਾਂਗੇ ਨਵੇਂ, ਕਿਉਂਕਿ ਜਦੋਂ ਸਿਰ ਗਿੱਲਾ ਹੁੰਦਾ ਨਾ, ਫਿਰ ਉਦੋਂ ਚਲੋ ਐਂ ਹੁੰਦਾ ਹੈ ਨਾ ਵੀ ਕਲਚਰ ਲਗਾ ਕੇ ਥੋੜ੍ਹਾ ਸੌਖਾ ਰਹਿੰਦਾ ਹੈ। ਉਸ ਤੋਂ ਬਾਅਦ ਮੈਂ ਬਣਾਉਣ ਲੱਗੀ ਸੀ ਰਾਈਸ। ਰਾਈਸ ਬਣਾਉਣ ਲੱਗੀ ਸੀ ਸਬਜ਼ੀ ਵਾਲੇ। ਬਸ ਵਿੱਚ ਪਿਆਜ਼ ਧੋ ਕੇ ਥੋੜ੍ਹਾ ਉਹਨਾਂ ਦੇ ਵਿੱਚ ਪਾਣੀ ਹੈਗਾ ਸੀ, ਜਦੋਂ ਪਾਏ ਉਦੋਂ ਹੀ ਹੱਥ 'ਤੇ ਇੰਨੀ ਜ਼ੋਰ ਦਾ ਛਿੱਟਾ ਪਿਆ ਨਾ, ਜਲਨ ਜਿਹੀ ਹੋਣ ਲੱਗ ਗਈ ਸੀ। ਤੁਹਾਨੂੰ ਪਤਾ ਹੀ ਹੈ ਨਾ ਵੀ ਜੇ ਕੁਛ ਵੀ ਤੇਲ ਗਰਮ ਦਾ ਜਾਂ ਘਿਓ ਦਾ ਛਿੱਟਾ ਪੈਂਦਾ ਨਾ, ਕਿੰਨੀ ਜਲਨ ਹੁੰਦੀ ਆ। ਬਸ ਜੀ, ਕਰਨਾ ਕਰਾਉਣਾ ਕੀ ਸੀ ਹੈ ਨਾ, ਕਹਿੰਦੇ ਹੁੰਦੇ ਵੀ ਹੁਣ ਕਿਹੜਾ ਬਚਪਨ ਆ ਵੀ ਮੰਮੀ ਕੋਲ ਭੱਜ ਕੇ ਚਲੇ, ਮੰਮੀ ਫੂਕ ਮਾਰ ਦੇ। ਦੇਖ ਲਓ ਹੈ ਨਾ, ਬੰਦੇ ਨੂੰ ਜ਼ਿੰਮੇਵਾਰੀਆਂ ਉਹਦੀ ਵੀ ਕਿੰਨੀਆਂ ਹੈ ਨਾ ਬੰਦੇ ਨੂੰ ਮੈਚਿਓਰ ਬਣਾ ਦਿੰਦੀਆਂ ਨੇ। ਬਸ ਜੀ, ਮੈਂ ਇਹ ਬਣਾਏ ਸੀਗੇ ਅੱਜ ਰਾਈਸ ਵੈਜੀਟੇਬਲ ਵਾਲੇ। ਸ਼ਿਮਲਾ ਮਿਰਚ ਪਾਈ ਹੋਈ ਸੀ, ਆਲੂ ਪਾਏ ਹੋਏ ਸੀ, ਪਿਆਜ਼ ਪਾਏ ਸੀ, ਥੋੜ੍ਹੇ ਮਟਰ ਪਾਏ ਸੀਗੇ। ਸਾਰਾ ਕੁਛ ਪਾ ਕੇ ਫਿਰ ਬਣਾਏ ਸੀਗੇ ਬਿਰਿਆਨੀ ਟਾਈਪ। ਹਾਂਜੀ, ਉਹ ਬਣਾਏ ਸੀਗੇ। ਬਸ ਉਸ ਤੋਂ ਬਾਅਦ ਹੀ ਨਾਲ ਫਿਰ ਮੈਂ ਚਾਹ ਬਣਾਉਣ ਲੱਗ ਗਈ ਸੀ। ਮੈਂ ਕਿਹਾ ਵੀ ਚਲੋ ਚਾਹ ਵੀ ਬਣਾ ਕੇ ਰੱਖ ਦਿੰਦੀ ਹਾਂ ਅਤੇ ਵੀ ਚਾਹ ਪੀ ਲਾਂਗੇ। ਫਿਰ ਜਦ ਨੂੰ ਮੈਨੂੰ ਇਹ ਸੀ, ਮੈਂ ਕਿਹਾ ਵੀ ਫਤਿਹ ਨੇ ਆ ਜਾਣਾ, ਵੀ ਫਿਰ ਉਹ ਤੋਂ ਬਾਅਦ ਫਿਰ ਉਹਨੂੰ ਜਦੇ ਨਾਲੇ ਉਹਨੂੰ ਰਾਈਸ ਦੇ ਦੂੰਗੀ, ਨਾਲੇ ਸਾਨੂੰ ਵੀ ਅਸੀਂ ਖਾ ਲਾਂਗੇ।
ਵੀ ਹਜੇ ਅਸੀਂ ਚਾਹ ਪੀਂਦੇ ਹਾਂ ਥੋੜ੍ਹੀ ਦੇਰ ਅਤੇ ਫਰੀ ਸੀਗੇ। ਆਹ ਦੇਖੋ, ਤੁਹਾਨੂੰ ਦਿਖਾਉਂਦੀ ਸੀ ਮੈਂ ਰਾਈਸ। ਉਸ ਤੋਂ ਬਾਅਦ ਫਿਰ ਅਸੀਂ ਚਾਹ ਪਾਣੀ ਪੀ ਕੇ, ਰਾਈਸ ਵਗੈਰਾ ਖਾ ਕੇ, ਉਦੋਂ ਇਹ ਹੋ ਗਿਆ ਸੀਗਾ ਜੀ ਮੈਨੂੰ ਲੱਗਦਾ 5, 5:30 ਦਾ ਟਾਈਮ, ਕਿਉਂਕਿ ਇੱਥੇ ਜਿਵੇਂ ਛਿਪਦੀ ਧੁੱਪ ਆ ਜਾਂਦੀ ਹੈ ਜੀ ਮੋਰਨਿੰਗ ਟਾਈਮ। ਤੁਹਾਨੂੰ ਪਤਾ ਹੈ ਨਾ ਵੀ ਮੰਮੀ ਦਾ ਵੀ ਹੋ ਜਾਂਦਾ, ਚਲੋ ਕੁਛ ਇਹ ਹੁੰਦਾ ਵੀ ਘਰ ਦੇ ਵੀ ਕੰਮ ਕਾਰ ਦੇਖਣੇ ਹੁੰਦੇ ਨੇ। ਫਿਰ ਜੇ ਕੋਈ ਇੱਦਾਂ ਦੇ ਕੰਮ ਕਾਰ ਲੱਗ ਜਾਂਦੇ, ਫਿਰ ਉਹ ਕੰਮ ਰਹਿ ਜਾਂਦੇ ਨੇ ਜੀ, ਨਾਲੇ ਲੇਟ ਹੋ ਜਾਂਦੇ ਨੇ। ਕੁਛ ਇੱਦਾਂ ਹੁੰਦਾ ਹੁੰਦਾ ਨਾ ਵੀ ਊਂ ਚਾਹੇ ਕੋਈ ਆਵੇ ਜਾਂ ਨਾ ਆਵੇ, ਪਰ ਜਿਸ ਦਿਨ ਕੰਮ ਰਹਿੰਦੇ ਹੁੰਦੇ ਨੇ, ਅਚਾਨਕ ਕਿਸੇ ਨਾ ਕਿਸੇ ਦੇ ਆਉਣ ਦਾ ਹੋ ਜਾਂਦਾ, ਫਿਰ ਥੋੜ੍ਹਾ ਅਜੀਬ ਜਿਹਾ ਲੱਗਦਾ ਆਪ ਨੂੰ। ਤਾਂ ਕਰਕੇ ਸਾਨੂੰ ਇਹ ਸੀ ਵੀ ਚਲ ਸ਼ਾਮ ਨੂੰ ਕਰ ਲਾਂਗੇ। ਬਸ ਇੱਥੇ ਅਸੀਂ ਲੱਗੇ ਸੀਗੇ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਐਂ ਹੁੰਦਾ ਜੀ, ਚਲੋ ਜਿੰਨਾ ਕੁ ਟਾਈਮ ਹੈਗਾ ਨਾ ਵੀ ਉਨਾ ਕੁ ਕਰ ਲਈਦਾ। ਬਸ ਮੈਂ ਪਾਥੀਆਂ ਫੜਾ ਰਹੀ ਸੀ ਮੰਮੀ ਨੂੰ, ਉਹ ਲਗਾਉਂਦੇ ਸੀ, ਕਿਉਂਕਿ ਹੈਗੀਆਂ ਥੋੜ੍ਹੀਆਂ ਹੀ ਸੀਗੀਆਂ, ਕੁਛ ਜ਼ਿਆਦਾ ਤਾਂ ਨਹੀਂ ਹੈਗੀਆਂ ਸੀ। ਮੰਮੀ ਉੱਧਰ ਪਾਥੀਆਂ ਲਗਾ ਕੇ ਹਟੇ ਸੀ। ਆਪਣੇ ਨਾ ਕਾਫੀ ਪਪੀਤੇ ਲੱਗੇ ਹੋਏ ਨੇ। ਮੰਮੀ ਹੱਸਦੇ ਸੀ, ਕਹਿੰਦੇ ਲੈ ਵੀ ਪਪੀਤਾ ਪੱਕ ਗਿਆ। ਮੈਂ ਕਿਹਾ ਮੰਮੀ ਤੁਹਾਤੋਂ ਇਕੱਲਿਆਂ ਤੋਂ ਆ ਗਿਆ ਸੀ ਇਹ, ਵੀ ਇੱਕ ਹੈਲਪਰ ਦੀ ਹੈਲਪ ਲੈਣੀ ਪਈ ਤੁਹਾਨੂੰ। ਐਂ ਹੱਸਦੇ ਸੀਗੇ, ਮੰਮੀ ਵੀ ਹੱਸਦੇ। ਮੰਮੀ ਕਹਿੰਦੇ ਹੋਰ, ਕਹਿੰਦੇ ਮੈਂ ਹੈਲਪਰ ਨੂੰ ਬੁਲਾ ਕੇ ਵੀ ਫਿਰ ਉਹਦੀ ਹੈਲਪ ਨਾਲ ਚੱਕ ਕੇ ਲੈ ਕੇ ਆਈ ਹਾਂ। ਇਹ ਪਤਾ ਨਹੀਂ ਜੀ ਕੀ ਹੋ ਗਿਆ, ਕੁਛ ਹੈਗੇ ਨੇ ਇੱਕ ਦੋ ਕੁ ਪਪੀਤੇ ਹੋਰ ਵੀ ਨੇ, ਉਹ ਤਾਂ ਚਲੋ ਵਧੀਆ ਲੱਗੇ ਹੋਏ ਨੇ, ਪਰ ਉਹ ਹੈ ਕੰਧ ਦੇ ਨਾਲ ਨਾਲ, ਪਹਿਲਾਂ ਕਿਸੇ ਬੱਚੇ ਨੇ ਤੋੜ ਤੋੜ ਕੇ ਹੀ ਸਾਰੇ ਸਿੱਟ ਤੇ ਸੀਗੇ ਉਹ ਹਰੇ ਹੀ, ਨਾ ਅਗਲੇ ਦੇ ਕੰਮ ਆਏ ਨਾ ਸਾਡੇ ਆਏ, ਹੈ ਨਾ। ਇੱਥੇ ਅਸੀਂ ਆਪਦੀਆਂ ਜਿਹੜੀਆਂ ਹੈਗੀਆਂ ਸੀ ਪਾਥੀਆਂ, ਉਹ ਤਾਂ ਤਕਰੀਬਨ ਅਸੀਂ ਸਾਰੀਆਂ ਲਗਾ ਲਈਆਂ ਸੀ, ਜਿਵੇਂ ਤੁਸੀਂ ਦੇਖਿਆ ਨਾ। ਫਿਰ ਇਹ ਆਪਣੇ ਭੈਣ ਅਸੀਂ ਜਿਵੇਂ ਫਿਰ ਨਾ ਥੋੜ੍ਹੀਆਂ ਜਿਹੀਆਂ ਜਿਵੇਂ ਪਹਿਲਾਂ ਸਟਾਰਟਿੰਗ ਜੀ ਪੱਥ ਲਈਆਂ ਸੀ, ਫਿਰ ਇਹਨਾਂ ਤੋਂ ਇਹ ਪੱਥਣ ਲੱਗ ਗਏ ਸੀ। ਇਹ ਕਹਿੰਦੇ ਸੀ ਵੀ ਮੈਂ ਚੱਲ ਅੱਧ 'ਤੇ ਪੱਥ ਦਿਆ ਕਰੂੰ। ਅਸੀਂ ਕਿਹਾ ਵੀ ਚਲੋ ਕੋਈ ਨਾ, ਵੀ ਤੂੰ ਦੇਖ ਲੈ ਭਾਈ ਜਿਵੇਂ ਤੈਨੂੰ ਸਹੀ ਲੱਗਦਾ ਹੈ ਨਾ। ਅਸੀਂ ਇਹ ਤੋਂ ਪਥਾਉਣਾ ਸੀਗਾ ਉਦੋਂ ਗੋਹਾ। ਫਿਰ ਇਹ ਕਹਿੰਦੇ ਵੀ ਮੈਂ ਅੱਧ 'ਤੇ ਹੀ ਕਰ ਦਿੰਦੀ ਹਾਂ, ਵੀ ਉੱਦਾਂ ਮੁੱਲ ਨੂੰ ਨਹੀਂ ਕਰਦੀ ਹੈਗੀ। ਅਸੀਂ ਕਿਹਾ ਵੀ ਚਲੋ ਉੱਦਾਂ ਕਰ ਲਾ। ਬਸ ਫਿਰ ਅਸੀਂ ਪਾਥੀਆਂ ਦਾ ਕਰਨ ਲੱਗ ਗਏ ਸੀਗੇ। ਉਹਨਾਂ ਦਾ ਕਰਨ ਤੋਂ ਬਾਅਦ ਫਿਰ ਮੰਮੀ ਲੱਗੇ ਸੀ ਬਾਹਰ। ਮੰਮੀ ਕਹਿੰਦੇ ਚੱਲ ਮੈਂ ਇੰਨੇ ਜਾ ਕੇ ਰੋਟੀ ਵੀ ਅੱਗ ਬਾਲਦੀ ਹਾਂ ਚੁੱਲ੍ਹੇ 'ਚ, ਵੀ ਉੱਥੇ ਰੋਟੀ ਬਣਾਉਣ ਲੱਗਦੀ ਹਾਂ, ਜਦ ਨੂੰ ਤੂੰ ਆ ਜਾਈਂ। ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ। ਮੈਂ ਬਣਾਉਣੀ ਸੀ ਅੱਜ ਮਟਰ ਪਨੀਰ ਦੀ। ਵਿੱਚ ਚਲੋ ਖੈਰ ਆਲੂ ਵੀ ਪਾਏ ਸੀਗੇ। ਪਨੀਰ ਮੈਂ ਨਾ ਪੀਸ ਨਹੀਂ ਸੀ ਬਣਾ ਕੇ ਪਾਏ, ਉੱਦਾਂ ਹੀ ਪਾਏ ਸੀ, ਜਾਣੀ ਪਨੀਰ ਬਣਾ ਲਿਆ ਸੀ, ਉੱਦਾਂ ਹੀ ਪਨੀਰ ਰਾਹੀਂ ਕੱਢ ਕੇ ਬਸ ਉਹ ਪਾ ਤਾ ਸੀ, ਫੁੱਟੀਆਂ ਜਿਹੀਆਂ ਟਾਈਪ ਉੱਦਾਂ ਹੀ। ਨਾਲ ਮੈਂ ਨਾ ਮਟਰ ਜਿਹੜੇ ਆਪਣੇ ਘਰ ਲੱਗੇ ਹੋਏ ਸੀਗੇ, ਤੁਹਾਨੂੰ ਦਿਖਾਏ ਸੀਗੇ, ਉਹ ਡੈਡ ਜੀ ਨੇ ਉਦੋਂ ਕੱਢ ਲਏ ਸੀ। ਅਸੀਂ ਨਾ ਫਰਿੱਜ 'ਚ ਲਾ ਤੇ ਸੀ, ਉਹ ਸਟੋਰ ਕਰਤੇ ਸੀ। ਉਹਨਾਂ ਦੀ ਉਹ ਸਬਜ਼ੀ ਬਣਾਈ ਸੀ। ਉਹਨਾਂ ਨੂੰ ਮੈਂ ਇੱਕ ਨਾ ਬੋਇਲ ਕਰ ਲਏ ਸੀ ਉਹ ਥੋੜ੍ਹੇ ਜਿਹੇ। ਬੋਇਲ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਧੋ ਕੇ ਬਾਅਦ ਵਿੱਚ ਨੋਰਮਲ ਪਾਣੀ ਨਾਲ ਧੋ ਕੇ ਨਾ ਫਿਰ ਉਹਨਾਂ ਦੀ ਸਬਜ਼ੀ ਬਣਾਈ ਸੀਗੀ। ਫਿਰ ਉਹਦੇ ਵਿੱਚੋਂ ਜਿਵੇਂ ਕਈ ਵਾਰੀ ਨਾ ਥੋੜ੍ਹੀ ਹਮਕ ਜਿਹੀ, ਜਿਵੇਂ ਆਪਾਂ ਜਿਹੜੇ ਇੱਦਾਂ ਦੇ ਮਤਲਬ ਫਰੀਜ਼ਰ ਵਾਲੇ ਬਣਾਉਂਦੇ ਹਾਂ ਨਾ ਮਟਰ, ਉਹਨਾਂ ਦੀ ਕਈ ਵਾਰੀ ਹੋ ਜਾਂਦੀ, ਜਿਵੇਂ ਆਪਾਂ ਵੀ ਮੁੱਲ ਵੀ ਲੈ ਕੇ ਆਉਂਦੇ ਹਾਂ ਨਾ ਪੈਕਟ ਵਾਲੇ, ਉਹਨਾਂ ਦਾ ਹੋ ਜਾਂਦਾ। ਪਰ ਇਹ ਜੇ ਆਪਾਂ ਨਾ ਬੋਇਲ ਕਰਨ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਈਏ, ਫਿਰ ਇਹਨਾਂ ਦੇ ਵਿੱਚੋਂ ਕੋਈ ਹਮਕ ਵਗੈਰਾ ਜਾਂ ਕੁਛ ਨਹੀਂ ਆਉਂਦਾ ਹੈਗਾ। ਫਿਰ ਉਸ ਤੋਂ ਬਾਅਦ ਬਸ ਜੀ ਸਬਜ਼ੀ ਬਣਦੀ ਸਾਰ ਬਸ ਆਪਾਂ ਖਾਧੀ ਰੋਟੀ, ਰੋਟੀ ਪਾਣੀ ਦਾ ਖਾ ਲਿਆ ਸੀ, ਭਾਂਡਿਆਂ ਦਾ ਸਾਰਾ ਕੁਛ ਮੁਕਾ ਲਿਆ ਸੀ ਕੰਮ ਕਾਰ। ਹੁਣ ਆਪਾਂ ਹੈਗੇ ਸੀ ਫਰੀ। ਫਿਰ ਮੈਨੂੰ ਇਹ ਸੀ, ਇੱਥੇ ਮੈਂ ਲੱਗੀ ਸੀ ਬਿਸਤਰ ਵਿਛਾਉਣ, ਅਤੇ ਮੈਂ ਜਿਵੇਂ ਬੈੱਡ ਸ਼ੀਟ ਵਗੈਰਾ ਅੱਜ ਦੋਨੋਂ ਇੱਧਰ ਬੈੱਡ ਦੀਆਂ ਚੇਂਜ ਕਰਤੀਆਂ ਸੀ, ਇੱਕ ਅੰਦਰਲੇ ਬੈੱਡ ਵਾਲੀ ਰਹਿੰਦੀ ਸੀ ਹਜੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਲੈ ਹੁਣ ਮੈਂ ਆਪਦੇ ਮੰਜੇ ਦੀ ਵੀ ਕਰ ਲਵਾਂ। ਮੈਂ ਉਹ ਚਾਦਰ ਚੱਕੀ ਸੀ ਅਤੇ ਮੈਂ ਆਪਦੀ ਨਵੀਂ ਵਿਛਾਈ। ਮੈਂ ਕਿਹਾ ਵੀ ਚਲੋ ਹੁਣ ਦੋ ਪਹਿਲਾਂ ਅੱਜ ਉਹ ਦੂਜੀਆਂ ਦੋ ਧੋਤੀਆਂ ਗਈਆਂ ਸੀ ਇਹ ਵੀ ਕੱਲ੍ਹ ਨੂੰ ਫਿਰ ਮੈਂ ਇਹ ਆਪਦੇ ਵਾਲੀ ਅਤੇ ਦੂਜੇ ਬੈੱਡ ਵਾਲੀ ਉਹ ਦੋ ਧੋਤੀਆਂ ਜਾਣਗੀਆਂ। ਵੀ ਚਲੋ ਹੁਣ ਜਿਵੇਂ ਇਕੱਠੀਆਂ ਚਾਰ ਧੋਂਦੇ ਹਾਂ, ਨਾਲ ਕੱਪੜੇ ਹੋ ਜਾਂਦੇ, ਫਿਰ ਥੋੜ੍ਹਾ ਜ਼ਿਆਦਾ ਹੋ ਜਾਂਦਾ ਹੈ ਨਾ, ਵੀ ਦੋ ਦੋ ਚਲੋ ਸੌਖੀਆਂ ਰਹਿੰਦੀਆਂ ਨੇ, ਥੋੜ੍ਹਾ ਹੋ ਜਾਂਦਾ ਨਾ ਕੱਪੜਿਆਂ ਦੇ ਨਾਲ। ਚਲ ਦੋ ਇੱਕ ਦਿਨ ਹੋ ਜਾਂਦੀਆਂ ਨੇ, ਦੋ ਇੱਕ ਦਿਨ ਹੋ ਜਾਂਦੀਆਂ ਨੇ। ਬਿਸਤਰਿਆਂ ਦਾ ਮੈਂ ਹਜੇ ਕਰਦੀ ਸੀ ਤਾਂ ਬਾਹਰ ਮੌਸਮ ਦੀ ਆਵਾਜ਼ ਜੀ ਕਾਫੀ ਆਉਣ ਲੱਗ ਗਈ ਸੀ ਵੀ ਖਰਾਬ ਹੋ ਗਿਆ ਇਹ। ਵੈਸੇ ਕਹਿੰਦੇ ਵੀ ਨੇ ਵੀ ਮੈਂ ਮੀਂਹ ਦੱਸਿਆ ਹੋਇਆ ਸ਼ਾਇਦ, ਪਰ ਮੈਂ ਉਦੋਂ ਹੀ ਫਿਰ ਸਾਨੂੰ ਇਹ ਮੈਂ ਕਿਹਾ ਵੀ ਕਈ ਵਾਰੀ ਚਲੋ ਐਂ ਹੁੰਦਾ ਹੈ ਨਾ ਵੀ ਜੇ ਪ੍ਰੈਸ ਦਾ ਨਹੀਂ ਵੀ ਹੁੰਦਾ ਵੀ ਚਲ ਸਵੇਰੇ ਵੀ ਕਰਦਾ, ਪਰ ਜ਼ਿਆਦਾਤਰ ਤਾਂ ਇਹ ਹੁੰਦਾ ਵੀ ਕਰਕੇ ਹੀ ਪਈਦਾ। ਪਰ ਮੈਨੂੰ ਇਹ ਹੋ ਗਿਆ ਜਦੇ ਮੈਂ ਕਿਹਾ ਵੀ ਮੋਟਰ ਵੀ ਚਲਾ ਲਈਏ ਅਤੇ ਨਾਲੇ ਪ੍ਰੈਸ ਜਿਹੜੇ ਜਿਹੜੇ ਕਰਨ ਵਾਲੇ ਨੇ ਕੱਪੜੇ ਹੈ ਨਾ ਵੀ ਉਹ ਕਰ ਦਈਏ, ਵੀ ਤਾਂ ਜੋ ਕੋਈ ਆਪਾਂ ਨੂੰ ਪ੍ਰੋਬਲਮ। ਚਲੋ ਇਹ ਤਾਂ ਹੈਗਾ ਵੀ ਜਨਰੇਟਰ ਤਾਂ ਹੈਗਾ ਚਲਾ, ਪਰ ਇਹ ਹੁੰਦਾ ਨਾ ਵੀ ਕੀ ਛੋਟੇ ਜਿਹੇ ਕੰਮ ਲਈ ਚਲਾਵਾਂਗੇ, ਵੀ ਚਲੋ ਕੋਈ ਜ਼ਿਆਦਾ ਮਜਬੂਰੀ ਆ ਹੈ ਨਾ, ਫਿਰ ਤਾਂ ਹੁੰਦਾ ਵੀ ਚਲਾਉਣਾ ਹੀ ਚਲਾਉਣਾ। ਅਤੇ ਇਨਵਰਟਰ 'ਤੇ ਹੁੰਦਾ ਨਾ ਵੀ ਪ੍ਰੈਸਾਂ ਦਾ ਕੰਮ ਹੁੰਦਾ ਨਹੀਂ ਜੀ। ਮੌਸਮ ਇੱਕੋ ਲਖਤ ਜੀ ਇੰਨਾ ਜ਼ਿਆਦਾ ਖਰਾਬ ਹੋਇਆ ਸੀ ਨਾ, ਦੇਖ ਕੇ ਡਰ ਲੱਗਦਾ ਸੀਗਾ ਵੀ ਇੰਨੀ ਹਨੇਰੀ, ਬਿਜਲੀ ਲਸ਼ਕਦੀ ਸੀਗੀ, ਬਹੁਤ ਖਰਾਬ ਹੋ ਗਿਆ ਸੀਗਾ ਇੱਕਦਮ, ਐਂ ਡਰ ਜਿਹਾ ਲੱਗੇ ਜੀ। ਹੋਰ ਨਹੀਂ ਹੁੰਦਾ, ਪਰ ਮੈਨੂੰ ਬਿਜਲੀ ਲਸ਼ਕਦੀ ਤੋਂ ਤਾਂ ਬਹੁਤ ਡਰ ਲੱਗਦਾ ਹੈ। ਰੱਬ ਨੇ ਵੀ ਪਤਾ ਨਹੀਂ ਜੀ ਕੀ ਕਰਨਾ ਹੈ ਨਾ, ਦੁਨੀਆ ਦੇ ਕੀ ਅੰਤ ਬਾਰੇ ਲੈਣ ਲੱਗਿਆ ਹੋਇਆ ਰੱਬ ਵੀ ਹੈ ਨਾ। ਚਲੋ ਇਹ ਆ ਨਾ ਵੀ ਥੋੜ੍ਹੇ ਜਿਹੇ ਦਿਨ ਲੰਘ ਜਾਣ, ਸਾਰਿਆਂ ਦੀ ਫਸਲਵਾੜੀਆਂ ਸਾਂਭੀਆਂ ਜਾਣਗੀਆਂ, ਤੂੜੀਆਂ ਬਣ ਜਾਣਗੀਆਂ, ਫਿਰ ਦੁਨੀਆ ਵਿਹਲੀ ਆ ਹੈ ਨਾ, ਫਿਰ ਜਿੰਨਾ ਮੀਂਹ ਪੈਣਾ ਪਈ ਜਾਵੇ, ਫਿਰ ਹੋਰ ਗੱਲ। ਪਰ ਹੁਣ ਬਹੁਤ ਔਖਾ ਹੈ ਜੀ ਹੈ ਨਾ ਫਸਲਵਾੜੀ ਦਾ, ਸਾਰੀਆਂ ਦਾ, ਸਾਲ ਭਰ ਦੀਆਂ ਸਾਂਭਣ ਵਾਲੀਆਂ। ਕਹਿੰਦੇ ਹੁੰਦੇ ਵੀ ਹਾੜੀਆਂ ਤਾਂ ਹੈ ਵੀ ਸਾਰੀਆਂ ਸਾਲ ਭਰ ਦੀਆਂ ਹੁੰਦੀਆਂ ਨੇ ਚੀਜ਼ਾਂ ਸਾਂਭ ਸੰਭਈਏ ਦੀਆਂ। ਰੱਬ ਦਾ ਵੀ ਕੋਈ ਕਸੂਰ ਨਹੀਂ ਜੀ, ਬਸ ਜਿਹੋ ਜਿਹੀ ਹੈ ਨਾ ਦੁਨੀਆ ਹੋਈ ਜਾਂਦੀ ਉੱਦਾਂ ਦਾ ਹੀ ਰੱਬ ਹੋਈ ਜਾਂਦਾ, ਕਿਉਂਕਿ ਦੁਨੀਆ ਦੇ ਵਿੱਚ ਵੀ ਬਹੁਤ ਬੇਈਮਾਨੀਆਂ ਵਧੀ ਜਾਂਦੀਆਂ। ਫਿਰ ਵੀ ਇਹੀ ਕਹਾਂਗੇ ਜੀ ਵੀ ਬੱਚੇ ਕਸੂਰ ਕਰ ਦਿੰਦੇ ਨੇ, ਪਰ ਮਾਂ ਬਾਪ ਮਾਫ ਕਰ ਦਿੰਦੇ ਨੇ ਹੈ ਨਾ। ਚਲੋ ਪਰਮਾਤਮਾ ਸਭ ਨੂੰ ਚੰਗੀ ਮੱਤ ਬਖਸ਼ਣ, ਚੰਗੇ ਰਸਤੇ 'ਤੇ ਤੋਰਨ।
ਇੱਥੇ ਹੀ ਕਰਦੇ ਹਾਂ ਜੀ blog the and. Okay, bye, take care, ਆਪਦਾ ਖਿਆਲ ਰੱਖਿਆ ਕਰੋ ਜੀ।